ਅੰਮ੍ਰਿਤਸਰ ਦੇ ਪ੍ਰਮੁੱਖ ਉਦਯੋਗਪਤੀ ਅਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਸੀਨੀਅਰ ਵਾਈਸ ਪ੍ਰਧਾਨ ਰੰਜਨ ਅਗਰਵਾਲ ਦੀ ਅਗਵਾਈ ਵਿੱਚ ਇੱਕ ਮੀਟਿੰਗ ਦਾ ਆਯੋਜਨ ਰਣਜੀਤ ਐਵੀਨਿਊ ਹੋਟਲ ਵਿਖੇ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, ਭਾਜਪਾ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਅਤੇ ਗੱਲਬਾਤ ਦੌਰਾਨ ਰੰਜਨ ਅਗਰਵਾਲ ਨੇ ਸਮੂਹ ਨੇਤਾਵਾਂ ਨੂੰ ਅਪੀਲ ਕੀਤੀ ਕਿ ਸ਼ਹਿਰ ਵਿੱਚ ਜੋ ਬਲੈਕਮੇਲਰਾਂ ਵੱਲੋਂ ਵਪਾਰੀਆਂ ਤੇ ਉਦਯੋਗਪਤੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਸ ਉੱਪਰ ਨੱਥ ਪਾਈ ਜਾਣੀ ਚਾਹੀਦੀ ਹੈ। ਇਸ ਮੌਕੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਨੇ ਕਿਹਾ ਕਿ ਇਸ ਮੀਟਿੰਗ ਵਿੱਚ ਮੌਜੂਦਾ ਸਰਕਾਰ ਦੇ ਵਿਧਾਇਕ ਮੌਜੂਦ ਸਨ ਅਤੇ ਉਹਨਾਂ ਨੂੰ ਭਰੋਸਾ ਹੈ ਕਿ ਉਹ ਇਸ ਦਾ ਹੱਲ ਜ਼ਰੂਰ ਕਰਨਗੇ। ਸਾਬਕਾ ਮੰਤਰੀ ਅਤੇ ਵਿਧਾਇਕ ਇੰਦਰਬੀਰ ਸਿੰਘ ਨਿੱਝਰ, ਵਿਧਾਇਕ ਜੀਵਨਜੋਤ ਕੌਰ, ਵਿਧਾਇਕ ਡਾਕਟਰ ਅਜੇ ਗੁਪਤਾ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਵਪਾਰੀਆਂ ਅਤੇ ਉਦਯੋਗਪਤੀਆਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਬਲੈਕਮੇਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਵਪਾਰੀਆਂ ਨੂੰ ਵਪਾਰ ਕਰਨ ਵਿੱਚ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਪਹਿਲਗਾਮ ਵਿੱਚ ਹੋਏ ਸ਼ਹੀਦਾਂ ਨੂੰ ਮੌਨ ਵਰਤ ਰੱਖ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਜਗੀਰ ਕੌਰ, ਭਾਜਪਾ ਦੇ ਆਗੂ ਆਨੰਦ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਵਤਾਰ ਸਿੰਘ ਟਰੱਕਾਂ ਵਾਲੇ, ਭਾਰਤੀ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਰਾਜੀਵ ਅਨੇਜਾ, ਰਾਜਿੰਦਰ ਸਿੰਘ ਮਰਵਾਹਾ, ਪਿਆਰਾ ਲਾਲ ਸੇਠ, ਸਮੀਰ ਜੈਨ, ਨਵਲ ਅਗਰਵਾਲ ਸਮੇਤ ਹੋਰ ਵੀ ਕਈ ਵਪਾਰੀ ਅਤੇ ਉਦਯੋਗਪਤੀ ਇਸ ਮੌਕੇ ਹਾਜ਼ਰ ਸਨ।
ਕਿ ਉਹ ਤੁਸੀਂ ਸਰਕਾਰ ਨੂੰ ਲਿਖ ਕੇ ਦੇ ਹੀ ਦਿੱਤਾ ਹੋਣਾ, ਸਾਰਿਆਂ ਨੇ ਭੇਜ ਦਿੱਤਾ ਹੋਣਾ, ਪ੍ਰੈਸ ਕਾਨਫਰੰਸ ਵੀ ਤੁਸੀਂ ਕਰ ਲਈ। ਉਸ ਦੇ ਨਾਲ ਨਾਲ ਇੱਕ ਜੀਐਸਟੀ ਦੀ ਮੁਸ਼ਕਲ ਦੱਸੀ ਹੈ, ਉਹ ਵੀ ਸਰਕਾਰ ਲੈਵਲ ਦੀ ਮੁਸ਼ਕਲ ਹੈ। ਤੀਸਰੀ ਮੁਸ਼ਕਲ ਜਿਹੜੀ ਆ, ਆਪੋਜੀਸ਼ਨ ਦਾ ਰੋਲ ਹੀ ਨਿਭਾ ਸਕਦੇ ਹਾਂ ਸੇਠ ਸਾਹਿਬ। ਅਸੀਂ ਤਾਂ ਬੋਲ ਸਕਦੇ ਹਾਂ, ਪਰ ਜੇ ਕੰਮ ਠੀਕ ਤਰੀਕੇ ਨਾਲ ਹੋ ਜਾਏ ਤੇ ਫਿਰ ਬੋਲਣ ਦੀ ਲੋੜ ਵੀ ਨਹੀਂ ਪੈਂਦੀ। ਸੋ ਮੈਨੂੰ ਆਸ ਵੀ ਹੈ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ, ਸਰਕਾਰ ਲੈਵਲ ਤੇ ਜ਼ਰੂਰ ਹੱਲ ਕਰਾਉਣਗੇ।
ਅਸੀਂ ਕੋਈ ਵੀ ਕੰਸਟਰਕਸ਼ਨ ਨਵੀਂ ਸ਼ੁਰੂ ਕਰਦੇ ਨਾ, ਇੱਕ ਨਕਸ਼ਾ ਸਬਮਿਟ ਕਰ ਦਿੰਦੇ ਆ, ਦਿਮਾਗ 'ਚ ਹੋਰ ਕੁਝ ਹੁੰਦਾ। ਸਾਡੇ ਦਿਮਾਗ 'ਚ ਪਹਿਲੇ ਪਤਾ ਹੁੰਦਾ ਸੀ ਇਹ ਬਣਾਉਣਾ ਹੀ ਨਹੀਂਗਾ ਨਕਸ਼ਾ। ਹਾਲਾਂਕਿ ਜੇ ਤੁਸੀਂ ਸਬਮਿਟ ਕਰਨ ਦੇ ਬਾਅਦ ਜੋ ਤੁਹਾਡੇ ਦਿਮਾਗ 'ਚ ਹੈਗਾ ਤੁਸੀਂ ਉਹ ਉਹਨੂੰ ਹੀ ਬਣਾ ਲਵੋ ਨਾ, ਤੇ ਸ਼ਾਇਦ ਤੁਹਾਨੂੰ ਉੱਨੀ ਵੀਹ ਦਾ ਉਹ 'ਚ ਗੜਬੜ ਕਰਨੀ ਪਏ, ਜਿਹੜੀ ਵੈਸੇ ਕੰਡੋਨ ਸ਼ਾਇਦ ਹੋ ਜਾਵੇ। ਲੇਕਿਨ we take life so lightly ਕਿ ਅਸੀਂ ਬਿਲਕੁਲ ਇਹਨੂੰ ਕਹਿੰਦੇ ਯਾਰ ਬਣਾ ਕੇ ਦੇ ਦੇ ਯਾਰ, ਕੁਛ ਸਬਮਿਟ ਕਰ ਦੇ, ਕੋਈ ਗੱਲ ਨਹੀਂ ਯਾਰ, ਤੂੰ ਪਾਸ ਕਰਾਇਆ ਨਕਸ਼ਾ। ਆਹ ਐਟੀਟਿਊਡ ਆ ਸਾਡਾ। ਸੋ ਸਾਨੂੰ ਵੀ ਕੁਛ ਐਟੀਟਿਊਡ ਆਪਣਾ ਚੇਂਜ ਕਰਨਾ ਪਏਗਾ, ਸਾਨੂੰ ਵੀ ਉੱਨੀ ਵੀਹ ਦਾ ਹੀ ਕਰਨਾ ਪਏਗਾ ਤਾਂ ਕਿ ਕਿਸੇ ਨੂੰ ਮੌਕਾ ਹੀ ਨਾ ਮਿਲੇ, ਨਾ ਤੇ ਕਿਸੇ ਅਫਸਰ ਨੂੰ ਤੁਹਾਡੇ ਕੋਲ ਪੈਸੇ ਖਾਣ ਦਾ ਮੌਕਾ ਮਿਲੇ ਤੇ ਨਾ ਹੀ ਕਿਸੇ ਬਲੈਕਮੇਲਰ ਨੂੰ ਤੁਹਾਨੂੰ ਬਲੈਕ ਕਰਨ ਦਾ ਮੌਕਾ ਮਿਲੇ। ਅੱਜ ਤੁਹਾਡੇ ਨਾਲ ਹੰਡਰਡ ਪਰਸੈਂਟ ਖੜ੍ਹੇ ਜੇ, ਸਭ ਨੇ ਕਿਸੇ ਨਾ ਕਿਸੇ ਟਾਈਮ ਸਫਰ ਕੀਤਾ ਹੋਏਗਾ। So we must be against the blackmailers.
ਇਹਨਾਂ ਨੇ ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਸ਼ਹਿਰ 'ਚ ਕਿਸੇ ਵੀ ਆਦਮੀ ਵੱਲੋਂ ਬਲੈਕਮੇਲਿੰਗ ਦਾ ਧੰਦਾ ਨਹੀਂ ਕੀਤਾ ਨਹੀਂ ਕਰਾਇਆ ਨਹੀਂ ਕਰਨ ਦਿੱਤਾ ਜਾਏਗਾ ਔਰ ਉਹ 'ਤੇ ਜੋ ਵੀ ਹੋਏਗਾ ਐਕਸ਼ਨ ਲਿੱਤਾ ਜਾਏਗਾ। ਕੁਛ ਬਲੈਕਮੇਲਰ ਜਿਨ੍ਹਾਂ ਦਾ ਸਰਗਨਾ ਸੁਭਾਸ਼ ਸਹਿਗਲ ਹੋਰ ਦੂਜੇ ਆਦਮੀ ਨੇ, ਇਹਨਾਂ ਨੇ ਜੋ ਕੁਛ ਅੰਮ੍ਰਿਤਸਰ ਦੇ ਵਪਾਰੀਆਂ ਨਾਲ ਔਰ ਨਾਗਰਿਕਾਂ ਨਾਲ ਕੀਤਾ, ਇਹਨਾਂ ਨੂੰ ਇਸ ਗੱਲ ਦਾ ਹਿਸਾਬ ਕਿਤਾਬ ਦੇਣਾ ਪਊਗਾ ਇਹਨਾਂ ਨੂੰ। ਮੈਂ ਵਪਾ ਇਹਨਾਂ ਵਪਾਰੀਆਂ ਦੀ ਆਵਾਜ਼ ਉਠਾਈ ਹੈ ਔਰ ਕੋਈ ਵੀ ਸ਼ਹਿਰ 'ਚ ਬਲੈਕਮੇਲ ਨਹੀਂ ਰਹਿਣ ਦੇਣਾ ਆਪਾਂ ਕੋਈ।